ਹਰਿਆਣਾ ਦੇ ਰੋਹਤਕ 'ਚ ਵੱਡੀ ਵਾਰਦਾਤ, ਸ਼ਰਾਬ ਦੇ ਠੇਕੇ ਤੇ ਬੈਠੇ ਤਿੰਨ ਲੋਕਾਂ ਦਾ ਗੋਲੀਆਂ ਮਾਰ ਕੇ ਕਤਲ, ਦੋ ਜ਼ਖਮੀ, ਪੁਲਿਸ ਨੂੰ ਗੈਂਗ ਵਾਰ ਦਾ ਸ਼ੱਕ। ਰਾਹੁਲ ਗਾਂਧੀ ਅਚਾਨਕ ਪਹੁੰਚੇ ਕਰਨਾਲ ਦੇ ਪਿੰਡ ਘੋਗੜੀਪੁਰ, ਅਮਰੀਕਾ ਦੇ ਵਿੱਚ ਰਹਿੰਦੇ ਅਮਿਤ ਦੇ ਪਰਿਵਾਰ ਦੇ ਨਾਲ ਕੀਤੀ ਮੁਲਾਕਾਤ। ਹਾਦਸੇ ਵਿੱਚ ਜ਼ਖਮੀ ਹੋਏ ਅਮਿਤ ਨੂੰ ਯੂਐਸ ਦੇ ਵਿੱਚ ਮਿਲ ਕੇ ਆਏ ਸਨ ਰਾਹੁਲ। ਪੰਜਾਬ 'ਚ 20 ਅਕਤੂਬਰ ਤੋਂ ਪਹਿਲਾਂ ਹੋਣਗੀਆਂ ਪੰਚਾਇਤੀ ਚੋਣਾਂ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ। ਹੁਣ ਕਦੇ ਵੀ ਹੋ ਸਕਦਾ ਹੈ ਤਰੀਕਾਂ ਦਾ ਐਲਾਨ। ਅਮਰੀਕਾ ਦੀ ਕੋਰਟ ਨੇ ਭਾਰਤ ਸਰਕਾਰ ਨੂੰ ਕੀਤਾ ਸੰਮਨ, ਅੱਤਵਾਦੀ ਪੰਨੂ ਨੇ ਦਰਜ ਕਰਾਇਆ ਹੈ ਕਤਲ ਦੀ ਸਾਜ਼ਿਸ਼ ਦਾ ਮਾਮਲਾ, ਭਾਰਤ ਨੇ ਸੰਮਨ ਨੂੰ ਦੱਸਿਆ ਗਲਤ। ਰਾਹੁਲ ਗਾਂਧੀ ਨੂੰ ਅੱਤਵਾਦੀ ਕਹਿਣ ਤੇ ਰਵਨੀਤ ਬਿੱਟੂ ਤੇ ਐਫਆਈਆਰ ਦਰਜ, ਕਰਨਾਟਕ ਦੇ ਬੈਂਗਲੁਰੂ ਦੇ ਵਿੱਚ ਦਰਜ ਹੋਇਆ ਮਾਮਲਾ। ਬਿੱਟੂ ਬੋਲੇ, ਨਹੀਂ ਮੰਗਾਂਗਾ ਮਾਫੀ, ਰਾਹੁਲ ਗਾਂਧੀ ਨੂੰ ਕਹਿੰਦਾ ਰਹਾਂਗਾ ਅੱਤਵਾਦੀ। ਦਿੱਲੀ ਦੇ ਸੀਐਮ ਦੇ ਵਜੋਂ ਅਸਤੀਫਾ ਦੇਣ ਤੋਂ ਬਾਅਦ ਅੱਜ ਹਰਿਆਣਾ ਦੇ ਚੋਣ ਪਿੜ ਦੇ ਵਿੱਚ ਉਤਰਨਗੇ ਕੇਜਰੀਵਾਲ, ਜਗਾਧਰੀ 'ਚ ਕਰਨਗੇ ਰੋਡ ਸ਼ੋਅ, ਭਗਵੰਤ ਮਾਨ ਵੀ ਨਾਲ ਰਹਿਣਗੇ ਮੌਜੂਦ। ਚੰਡੀਗੜ੍ਹ ਦੇ ਡੀਏਵੀ ਕਾਲਜ ਦੇ ਪ੍ਰੋਫੈਸਰ ਤੇ ਸੈਕਸ਼ੂਅਲ ਫੇਵਰ ਮੰਗਣ ਦੇ ਇਲਜ਼ਾਮ, ਪੰਜ ਕੁੜੀਆਂ ਨੇ ਮੈਨੇਜਮੈਂਟ ਨੂੰ ਦਿੱਤੀ ਸ਼ਿਕਾਇਤ ਕਿ ਐਨਐਸਐਸ ਗਰੁੱਪ ਤੋਂ ਨੰਬਰ ਕੱਢ ਕੇ ਪ੍ਰੋਫੈਸਰ ਭੇਜਦਾ ਸੀ ਗਲਤ ਮੈਸੇਜਸ। ਜਲੰਧਰ ਦਿਹਾਤੀ ਪੁਲਿਸ ਦੀ ਵੱਡੀ ਕਾਰਵਾਈ, ਡਿਊਟੀ 'ਚ ਲਾਪਰਵਾਹੀ ਤੇ ਅਣਗਹਿਲੀ ਦੇ ਚਲਦੇ ਵੱਖ-ਵੱਖ ਥਾਣਿਆਂ ਦੇ ਪੰਜ ਮੁਲਾਜ਼ਮ ਸਸਪੈਂਡ, ਜਨਤਕ ਸ਼ਿਕਾਇਤਾਂ ਤੋਂ ਬਾਅਦ ਕੀਤੀ ਗਈ ਕਾਰਵਾਈ। ਆਈਫੋਨ 16 ਸੀਰੀਜ਼ ਦੀ ਜ਼ਬਰਦਸਤ ਕ੍ਰੇਜ਼, ਭਾਰਤ ਦੇ ਵਿੱਚ ਸੇਲ ਸ਼ੁਰੂ ਹੁੰਦਿਆਂ ਹੀ ਐਪਲ ਸਟੋਰਾਂ ਤੇ ਮਚੀ ਮਾਰਾਮਾਰੀ, ਆਈਫੋਨ ਖਰੀਦਣ ਦੇ ਲਈ ਲੰਬੀਆਂ ਕਤਾਰਾਂ 'ਚ ਲੱਗੇ ਲੋਕ। ਸਤਿ ਸ਼੍ਰੀ ਅਕਾਲ, 9 ਵਜੇ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਮੋਗਾ ਤੋਂ। ਮੋਗਾ ਤੋਂ ਵੱਡੀ ਖਬਰ ਹੈ, ਮੋਗਾ ਦੇ nihal singh wala ਦੇ ਵਿੱਚ NIA ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। ਤਾਂ ਰੇਡ ਦੀ ਖਬਰ ਹੈ, ਪਿੰਡ ਬਿਲਾਸਪੁਰ ਦੇ ਵਿੱਚ ਕੁਲਵੰਤ ਸਿੰਘ ਨਾਂ ਦੇ ਸ਼ਖਸ ਦੇ ਘਰ ਛਾਪੇਮਾਰੀ ਕੀਤੀ ਜਾ ਰਹੀ ਹੈ। ਰਾਮਪੁਰਾ ਦੀ ਇੱਕ ਸੀਮੈਂਟ ਫੈਕਟਰੀ ਹੈ ਜਿੱਥੇ ਇਹ ਕੰਮ ਕਰਦਾ ਹੈ ਕੁਲਵੰਤ ਸਿੰਘ। ਸੋਸ਼ਲ ਮੀਡੀਆ ਤੇ ਦੱਸਦੀ ਕਿ ਪਾਈਆਂ ਪੋਸਟਾਂ ਨੂੰ ਲੈ ਕੇ ਇਹ ਰੇਡ ਦੱਸੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਕੁਝ ਅਜਿਹੀਆਂ ਪੋਸਟਾਂ ਪਾਈਆਂ ਗਈਆਂ ਜਿਸ ਨੂੰ ਲੈ ਕੇ ਇਹ ਰੇਡ ਦੀ ਖਬਰ ਹੈ। ਤਾਂ ਮੋਗਾ ਦਾ nihal singh wala ਜਿੱਥੇ NIA ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਪਿੰਡ ਬਿਲਾਸਪੁਰ ਹੈ ਜਿੱਥੇ ਕੁਲਵੰਤ ਸਿੰਘ ਨਾਂ ਦਾ ਇਹ ਸ਼ਖਸ ਹੈ, ਉਸ ਦੇ ਘਰ ਇਹ ਛਾਪੇਮਾਰੀ ਹੋ ਰਹੀ ਹੈ। ਰਾਮਪੁਰਾ ਦੀ ਇੱਕ ਸੀਮੈਂਟ ਫੈਕਟਰੀ ਹੈ ਜਿੱਥੇ ਕੁਲਵੰਤ ਸਿੰਘ ਕੰਮ ਕਰਦਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਸੋਸ਼ਲ ਮੀਡੀਆ ਤੇ ਕੁਝ ਅਜਿਹੀਆਂ ਪੋਸਟਾਂ ਪਾਈਆਂ ਗਈਆਂ ਜਿਸ ਨੂੰ ਲੈ ਕੇ ਰੇਡ ਹੋ ਰਹੀ ਹੈ। ਤਾਂ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਸਮੇਂ-ਸਮੇਂ ਤੇ ਰੇਡ ਚੱਲਦੀਆਂ ਨੇ। ਤਾਂ ਦੀਪਕ ਸਿੰਗਲਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਦੀਪਕ, ਕੀ ਕੁਝ ਜਾਣਕਾਰੀ ਹੈ ਰੇਡ ਨੂੰ ਲੈ ਕੇ ਔਰ ਕੀ ਸਿਰਫ ਇੱਥੇ ਹੀ ਰੇਡ ਚੱਲ ਰਹੀ ਹੈ, ਇਸ ਤੋਂ ਇਲਾਵਾ ਵੀ ਕੋਈ ਹੋਰ ਥਾਈਂ ਤੇ ਚੱਲ ਰਹੀ ਹੈ ਰੇਡ?
ਦੇਖੋ ਗੁਰਜੋਤ, ਜਿਹੜੀ NIA ਵੱਲੋਂ ਅੱਜ ਸਵੇਰ ਤੜਕਸਾਰ ਰੇਡ ਕੀਤੀ ਗਈ ਹੈ, ਜਾਣਕਾਰੀ ਇਹ ਵੀ ਹੈ ਕਿ ਪੰਜਾਬ ਦੇ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ NIA ਵੱਲੋਂ ਰੇਡ ਕੀਤੀ ਗਈ ਹੈ। ਲੇਕਿਨ ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਦੇ nihal singh wala ਦੇ ਪਿੰਡ ਬਿਲਾਸਪੁਰ ਦੇ ਵਿੱਚ ਇੱਕ ਕੁਲਵੰਤ ਸਿੰਘ ਸੱਚ ਹੈ, ਜਿਹੜਾ ਕਿ ਰਾਮਪੁਰਾ ਦੇ ਵਿੱਚ ਇੱਕ ਸੀਮੈਂਟ ਫੈਕਟਰੀ ਦੇ ਵਿੱਚ ਟਰੱਕ ਡਰਾਈਵਰ ਦਾ ਕੰਮ ਕਰਦਾ, ਉਹਦੇ ਘਰੇ ਜਿਹੜੀ ਹੈ NIA ਨੇ ਸਵੇਰੇ ਰੇਡ ਕੀਤੀ ਹੈ ਔਰ ਤੜਕਸਾਰ ਰੇਡ ਤੋਂ ਬਾਅਦ ਜਿਹੜੀ ਹੈ ਪੁੱਛਗਿੱਛ ਹਜੇ ਚੱਲ ਰਹੀ ਹੈ। ਜਾਣਕਾਰੀ ਗੁਰਜੋਤ ਇਹ ਵੀ ਹੈ ਕਿ ਜਿਹੜਾ ਕੁਲਵੰਤ ਸਿੰਘ ਸੀ, ਇਹ ਕੁਝ ਸੋਸ਼ਲ ਮੀਡੀਆ ਤੇ ਗਰਮ ਖਿਆਲੀ ਪੋਸਟਾਂ ਪਾਉਂਦਾ ਸੀ, ਜਿਹਨੂੰ ਲੈ ਕੇ ਜਿਹੜੀ ਹੈ NIA ਇਹਨਾਂ ਦੇ ਘਰ ਪਹੁੰਚੀ ਹੈ ਔਰ ਉਸ ਨੂੰ ਲੈ ਕੇ ਪੂਰੀ ਤਰ੍ਹਾਂ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਫੋਨ ਵੀ ਖੰਗਾਲੇ ਜਾ ਰਹੇ ਹੈ, ਹੋਰ ਜਿਹੜੇ ਚੀਜ਼ਾਂ ਵੀ ਖੰਗਾਲੀਆਂ ਜਾ ਰਹੀਆਂ। NIA ਵੱਲੋਂ ਜਿਹੜੀ ਹੈ ਪੂਰੀ ਤਰ੍ਹਾਂ ਦੀ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਗਰਮ ਖਿਆਲੀ ਪੋਸਟਾਂ ਸੀਗੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਪਾਈਆਂ ਗਈਆਂ ਔਰ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਕਿਸ ਦੇ ਨਾਲ ਸੰਪਰਕ ਦੇ ਵਿੱਚ ਸੀਗੇ। ਇਸ ਸਾਰੀ ਮਾਮਲੇ ਨੂੰ ਲੈ ਕੇ NIA ਜਿਹੜੀ ਅੱਜ ਤੜਕਸਾਰ ਪਹੁੰਚੀ ਜਿਹੜੀ ਕੁਲਵੰਤ ਸਿੰਘ ਦੇ ਘਰ।
ਠੀਕ ਹੈ ਦੀਪਕ, ਫਿਲਹਾਲ ਸ਼ੁਕਰੀਆ ਤਮਾਮ ਜਾਣਕਾਰੀ ਲਈ। ਤਾਂ ਸਭ ਤੋਂ ਪਹਿਲਾਂ news18 punjab ਇਹ ਤਸਵੀਰਾਂ ਦਿਖਾ ਰਿਹਾ ਹੈ। ਪਿੰਡ ਬਿਲਾਸਪੁਰ ਮੋਗਾ ਦੀਆਂ ਤਸਵੀਰਾਂ ਨੇ। nihal singh wala ਦੇ ਵਿੱਚ ਪੈਂਦਾ ਹੈ ਇਹ ਪਿੰਡ ਔਰ ਇੱਥੇ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਘਰ ਦੇ ਬਾਹਰ ਖੜਾ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਹੀ ਜਿਹੜੀਆਂ ਰੇਡਸ ਨੇ ਉਹ ਸਫਲ ਹੋ ਪਾਉਂਦੀਆਂ ਨੇ ਜਾਂ ਕਹਿ ਲਈਏ ਕਿ ਮੁਕੰਮਲ ਹੁੰਦੀਆਂ ਨੇ ਔਰ ਇਸੇ ਦੇ ਚੱਲਦੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕੁਝ ਪੋਸਟਾਂ ਅਜਿਹੀਆਂ ਪਾਈਆਂ ਗਈਆਂ ਕੁਲਵੰਤ ਸਿੰਘ ਦੇ ਵੱਲੋਂ, ਜਿਸ ਦੇ ਘਰ ਛਾਪੇਮਾਰੀ ਹੋ ਰਹੀ ਹੈ, ਜਿਸ ਨੂੰ ਲੈ ਕੇ ਰੇਡ ਕੀਤੀ ਜਾ ਰਹੀ ਹੈ ਔਰ ਇਸ ਤੋਂ ਇਲਾਵਾ ਵੀ ਵੱਖੋ-ਵੱਖ ਹੋਰ ਜ਼ਿਲ੍ਹਿਆਂ ਦੇ ਵਿੱਚ ਰੇਡ ਚੱਲ ਰਹੀ ਹੈ, ਜਿਸ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਥੋੜੇ ਸਮੇਂ 'ਚ ਖਬਰਾਂ ਜਿਹੜੀਆਂ ਆਉਣੀਆਂ ਸ਼ੁਰੂ ਹੋਣਗੀਆਂ ਔਰ ਤੁਹਾਡੇ ਤੱਕ ਪਹੁੰਚਾਵਾਂਗੇ। ਪਰ ਫਿਲਹਾਲ ਇਹ ਮੋਗਾ ਦੀਆਂ ਤਸਵੀਰਾਂ, ਮੋਗਾ ਦੇ ਵਿੱਚ ਇਹ ਰੇਡ ਚੱਲ ਰਹੀ ਹੈ। ਤਾਂ ਸੋਸ਼ਲ ਮੀਡੀਆ ਤੇ ਦੱਸਦੇ ਕਿ ਕੁਝ ਪੋਸਟਾਂ ਪਾਈਆਂ ਗਈਆਂ, ਜਿਸ ਤੋਂ ਬਾਅਦ ਇਹ ਜਾਂਚ ਹੋਏਗੀ ਔਰ ਹਰ ਇੱਕ ਚੀਜ਼ ਖੰਗਾਲੀ ਜਾ ਰਹੀ ਹੈ। ਉਧਰ ਮੋਹਾਲੀ ਦੇ ਡੇਰਾਬੱਸੀ ਦੇ ਵਿੱਚ ਦਫ਼ਤਰ ਤੇ ਫਾਇਰਿੰਗ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਪੁਲਿਸ ਨੇ ਗੋਲੀਆਂ ਚਲਾਉਣ ਵਾਲੇ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ। ਤਾਂ ਮੁਲਜ਼ਮਾਂ ਦੀ ਉਮਰ 19 ਅਤੇ ਮਹਿਜ਼ 20 ਸਾਲ ਦੱਸੀ ਜਾ ਰਹੀ ਹੈ। ਤਾਂ ਇੱਕ ਡੇਰਾਬੱਸੀ ਦਾ ਹੈ ਔਰ ਦੂਜਾ ਪੰਚਕੂਲਾ ਦਾ ਰਹਿਣ ਵਾਲਾ ਹੈ। ਫਾਇਰਿੰਗ ਕਰਕੇ ਹਰਿਆਣਾ ਦੇ ਵੱਲ ਫਰਾਰ ਹੋ ਗਏ ਸਨ ਇਹ ਦੋਵੇਂ ਮੁਲਜ਼ਮ। ਦੋਵਾਂ ਨੇ ਦੱਸ ਦਈਏ ਕਿ ਇੱਕ ਗੈਂਗਸਟਰ ਦੇ ਕਹਿਣ ਤੇ ਫਾਇਰਿੰਗ ਕੀਤੀ ਸੀ। ਬੀਤੇ ਦਿਨ ਡੇਰਾਬੱਸੀ ਦੇ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਫਾਇਰਿੰਗ ਕੀਤੀ ਸੀਗੀ ਔਰ ਬਹੁਤ ਹੀ ਆਸਾਨੀ ਦੇ ਨਾਲ ਇਹ ਜਿਹੜੇ ਹਮਲਾਵਰ ਆਉਂਦੇ ਨੇ ਔਰ ਆਰਾਮ ਦੇ ਨਾਲ ਆ ਕੇ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਨਾਲ ਹੀ ਫਿਰੌਤੀ ਵਾਲੀ ਜਿਹੜੀ ਇੱਕ ਚਿੱਠੀ ਹੈ ਉਹ ਵੀ ਸੁੱਟ ਕੇ ਗਏ ਸਨ ਇਹ ਬਦਮਾਸ਼। ਤਾਂ ਸੀਸੀਟੀਵੀ ਸਾਹਮਣੇ ਆਈ ਸੀ ਔਰ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਆ ਕੇ ਫਾਇਰਿੰਗ ਕੀਤੀ ਗਈ ਹੈ, ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਔਰ ਉਸ ਵੇਲੇ ਦੱਸ ਦਈਏ ਕਿ ਇੱਥੇ ਦਹਿਸ਼ਤ ਦਾ ਮਾਹੌਲ ਪੈਦਾ ਹੋਇਆ, ਇੱਕਦਮ ਤੋਂ ਘਟਨਾ ਵਾਪਰਦੀ ਹੈ। ਤਾਂ ਹੁਣ ਇਹ ਮੁਲਜ਼ਮ ਕਾਬੂ ਹੋ ਗਏ ਨੇ ਔਰ 19 ਅਤੇ 20 ਸਾਲ ਇਹਨਾਂ ਦੀ ਉਮਰ, ਯਾਨੀ ਕਿ ਬੇਹੱਦ ਘੱਟ ਉਮਰ ਦੇ ਇਹ ਦੋਵੇਂ ਨੌਜਵਾਨ, ਇਹ ਦੋਵੇਂ ਬਦਮਾਸ਼, ਜਿਨ੍ਹਾਂ ਨੇ ਇੱਕ ਦੱਸਿਆ ਜਾ ਰਿਹਾ ਕਿ ਗੈਂਗਸਟਰ ਦੇ ਕਹਿਣ ਤੇ ਫਾਇਰਿੰਗ ਕੀਤੀ ਹੈ। ਹਾਲਾਂਕਿ ਇਹ ਖੁਲਾਸੇ ਹੋਣੇ ਅਜੇ ਬਾਕੀ ਨੇ।
ਤਾਂ ਸੀਸੀਟੀਵੀ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਹਮਲਾਵਰ ਜਿਹੜੇ ਨੇ ਉਹ ਪੌੜੀਆਂ ਚੜ੍ਹਦੇ ਨੇ, ਬਹੁਤ ਦੱਬੇ ਪੈਰੀ ਹੌਲੀ-ਹੌਲੀ ਪੌੜੀਆਂ ਚੜ੍ਹਦੇ ਨੇ ਤਾਂ ਕਿ ਕਿਸੇ ਨੂੰ ਅੰਦਾਜ਼ਾ ਨਾ ਹੋਵੇ ਔਰ ਪੂਰੀ ਅਸੀਂ ਕਹਿ ਸਕਦੇ ਹਾਂ ਕਿ ਰੇਕੀ ਤੋਂ ਬਾਅਦ ਹੀ ਇਹ ਫਾਇਰਿੰਗ ਕੀਤੀ ਗਈ ਹੋਵੇਗੀ, ਕਿਉਂਕਿ ਅਚਨਚੇਤ ਇਸ ਤਰੀਕੇ ਦੇ ਨਾਲ ਅਜਿਹੀਆਂ ਘਟਨਾਵਾਂ ਨਹੀਂ ਹੁੰਦੀਆਂ। ਔਰ ਇੱਕ ਰਿਸੈਪਸ਼ਨਿਸਟ ਅਸੀਂ ਕਹਿ ਸਕਦੇ ਹਾਂ, ਰਿਸੈਪਸ਼ਨ ਤੇ ਲੜਕੀ ਮੌਜੂਦ ਹੈ ਜੋ ਇੱਕਦਮ ਭੱਜ ਕੇ ਦੂਜੇ ਪਾਸੇ ਜਾਂਦੀ ਹੈ, ਕਿਉਂਕਿ ਇੱਕ ਪਰਚੀ ਜਿਹੜੀ ਹੈ ਇਹਨਾਂ ਦੇ ਵੱਲੋਂ ਰੰਗਦਾਰੀ ਦੇ ਲਈ, ਫਿਰੌਤੀ ਦੇ ਲਈ ਉਹ ਸੁੱਟੀ ਜਾਂਦੀ ਹੈ। ਤਾਂ ਮਨੋਜ ਰਾਠੀ ਨੇ ਫੋਨ ਲਾਈਨ ਤੇ। ਮਨੋਜ, ਦੋ ਬਦਮਾਸ਼ ਕਾਬੂ ਹੋ ਚੁੱਕੇ ਨੇ ਫਾਇਰਿੰਗ ਕਰਨ ਵਾਲੇ ਔਰ ਸਭ ਤੋਂ ਹੈਰਾਨੀਜਨਕ ਹੈ ਕਿ ਇਹਨਾਂ ਦੀ ਉਮਰ ਬਹੁਤ ਥੋੜੀ ਹੈ, 19 ਅਤੇ 20 ਸਾਲ।
ਦੇਖੋ ਗੁਰਜੋਤ, ਇਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਕੱਲ ਇਨਵੈਸਟੀਗੇਸ਼ਨ ਹੋਈ ਸੀ ਔਰ ਹੁਣ ਜਾ ਕੇ ਜਿਹੜੇ ਦੋ ਕਾਬੂ ਕੀਤੇ ਗਏ ਨੇ, ਅੱਜ ਸਵੇਰ ਹੀ ਦੋਨਾਂ ਨੂੰ ਕਾਬੂ ਕੀਤਾ ਗਿਆ, ਜਿਹੜੇ news18 ਦੇ ਕੋਲ ਪੁਖਤਾ ਜਾਣਕਾਰੀ ਹੈ। ਔਰ ਇਹਦੇ ਵਿੱਚ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਦੋਵੇਂ ਕੱਲ ਫਾਇਰਿੰਗ ਕਰਕੇ ਫਰਾਰ ਹੋਏ ਸੀ। ਕੱਲ ਮੋਹਾਲੀ ਦੇ ਡੇਰਾਬੱਸੀ ਦੇ ਵਿੱਚ ਬਿਲਕੁਲ ਪੁਲਿਸ ਸਟੇਸ਼ਨ ਦੇ 100 ਮੀਟਰ ਦੀ ਦੂਰੀ ਤੇ ਐਜੂਕੇਸ਼ਨ ਸੈਂਟਰ ਬਣਿਆ ਹੋਇਆ ਹੈ ਔਰ ਇਸ ਤੇ ਫਾਇਰਿੰਗ ਕਰਕੇ ਇੱਕ ਫਿਰੌਤੀ ਦੀ ਜਿਹੜੀ ਚਿੱਠੀ ਹੈ ਉਸ ਨੂੰ ਜਿਹੜਾ ਫਿਰੌਤੀ ਦੀ 1 ਕਰੋੜ ਦੀ ਫਿਰੌਤੀ ਮੰਗੀ ਗਈ ਸੀ, ਉਸ ਨੂੰ ਉਸ ਤੋਂ ਬਾਅਦ ਕਹਿ ਕੇ ਇਹ ਸਾਰੀ ਜਿਹੜੀ ਹੈਗੀ ਹੈ ਇਹ ਭੱਜੇ ਸੀਗੇ।
ਹੂੰ
ਹਾਲਾਂਕਿ ਪੁਲਿਸ ਦੀ CIA team, local police ਲਗਾਤਾਰ ਇਹਨਾਂ ਦੇ ਪਿੱਛੇ ਔਰ ਕੱਲ ਪੂਰੀ ਰਾਤ ਦਬਿਸ਼ ਦਿੱਤੀ ਗਈ ਹੈ। ਹਰਿਆਣਾ ਦੇ ਕਈ ਪਿੰਡ ਨੇ, ਰਾਏਪੁਰ ਰਾਣੀ ਦੇ ਕਈ ਪਿੰਡ ਨੇ, ਉੱਥੇ ਦਬਿਸ਼ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਅੱਜ ਸਵੇਰੇ ਇਹ ਦੋਨਾਂ ਨੂੰ ਕਾਬੂ ਕਰ ਲਿਆ ਗਿਆ।
ਹੂੰ
ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ, ਦੁਪਹਿਰ ਨੂੰ ਐਸਐਸਪੀ ਪ੍ਰੈਸ ਕਾਨਫਰੰਸ ਕਰਨਗੇ। ਲੇਕਿਨ ਇੱਕ ਗੱਲ ਸਾਹਮਣੇ ਆ ਰਹੀ ਹੈ, ਇੱਕ ਗੱਲ ਹਜੇ ਤੱਕ ਸਾਹਮਣੇ ਆ ਰਹੀ ਹੈ ਕਿ ਇਹ 19-19 ਸਾਲਾਂ ਦੇ ਮੁੰਡੇ ਨੇ, ਯਾਨੀ ਕਿ ਬੜੇ ਹੀ ਕਹਿ ਸਕਦੇ ਆ ਘੱਟ ਏਜ ਦੇ ਨੇ।
ਹੂੰ
ਔਰ ਕਿਸ ਤਰ੍ਹਾਂ ਦੇਖੋ ਸੀਸੀਟੀਵੀ ਵੀ ਸਾਹਮਣੇ ਆਈ ਸੀ ਕਿ ਕਿਸ ਤਰ੍ਹਾਂ ਫਾਇਰਿੰਗ ਕਰਕੇ ਇਹ ਉੱਥੋਂ ਫਰਾਰ ਹੋਏ ਸੀਗੇ ਤੇ ਇੱਕ ਚਿੱਠੀ ਵੀ ਲੈ ਕੇ ਗਏ ਸੀਗੇ, ਚਿੱਠੀ ਦੇ ਕੇ ਗਏ ਸੀਗੇ ਸਟਾਫ ਨੂੰ, ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਸੀਗਾ।
ਹੂੰ
ਚਿੱਠੀ ਦੀ ਕਾਪੀ ਵੀ news18 ਦੇ ਕੋਲ ਐਕਸਕਲੂਸਿਵ ਮੌਜੂਦ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਧਮਕੀ ਦਿੱਤੀ ਸੀ ਕਿ ਜੇਕਰ ਇੱਕ ਖੋਖਾ ਨਹੀਂ ਦਿੱਤਾ ਤਾਂ ਅਸੀਂ ਤੁਹਾਨੂੰ ਅੱਜ ਤਾਂ 6 ਗੋਲੀਆਂ ਚਲਾਈਆਂ, 6000 ਗੋਲੀਆਂ ਵੀ ਤਿਆਰ ਹੈ।
ਜੀ
ਇਸ ਤਰ੍ਹਾਂ ਦੀ ਜਿਹੜੀ ਲੈਟਰ ਦੇ ਵਿੱਚ ਲਿਖਿਆ ਹੋਇਆ ਸੀਗਾ।
ਠੀਕ ਹੈ ਮਨੋਜ ਜੀ,
ਤੇ ਹੁਣ ਇਹ ਦੋਨਾਂ ਨੂੰ ਕਾਬੂ ਕੀਤਾ ਗਿਆ। ਇੱਕ ਗੈਂਗਸਟਰ ਦਾ ਕਨੈਕਸ਼ਨ ਸਾਹਮਣੇ ਆ ਰਿਹਾ ਹੈ, ਹਾਲਾਂਕਿ ਤਿਹਾੜ ਜੇਲ੍ਹ 'ਚ ਬੰਦ।
ਠੀਕ ਹੈ ਮਨੋਜ, ਫਿਲਹਾਲ ਸ਼ੁਕਰੀਆ ਤਮਾਮ ਜਾਣਕਾਰੀ ਲਈ। ਔਰ ਗੈਂਗਸਟਰ ਦਾ ਕਨੈਕਸ਼ਨ ਦੱਸ ਰਹੇ ਨੇ ਮਨੋਜ ਕਿ ਸਾਹਮਣੇ ਆ ਰਿਹਾ ਹੈ ਔਰ ਪੁੱਛਗਿੱਛ ਹੋਰ ਕੀਤੀ ਜਾਏਗੀ। ਅੱਗੇ ਵਧਾਂਗੇ ਤਾਂ ਬੀਜੇਪੀ ਲੀਡਰ ਹਰਜੀਤ ਗਰੇਵਾਲ ਦਾ ਦਰਦ ਛਲਕਿਆ ਹੈ। ਵੱਡੀ ਖਬਰ ਹੈ ਇਸ ਵੇਲੇ ਦੀ। ਬਿੱਟੂ ਤੋਂ ਬਾਅਦ ਉਹਨਾਂ ਕਿਹਾ ਹੈ ਕਿ ਬਿੱਟੂ ਬਾਅਦ ਦੇ ਵਿੱਚ ਆ ਕੇ ਵੱਡੇ ਲੀਡਰ ਬਣ ਗਏ ਨੇ। ਗਰੇਵਾਲ ਕਹਿ ਰਹੇ ਨੇ ਕਿ ਬਿੱਟੂ ਬਾਅਦ ਦੇ ਵਿੱਚ ਆ ਕੇ ਵੱਡੇ ਲੀਡਰ ਬਣ ਗਏ ਨੇ, ਸਾਡੇ ਸਿਰ ਦੇ ਵਿੱਚ ਜੁੱਤੀਆਂ ਮਾਰਨ ਵਾਲੇ ਅੱਗੇ ਬਿਠਾਏ ਨੇ, ਸਾਨੂੰ ਤਾਂ ਕੌੜੇ ਸ਼ਬਦ ਵੀ ਬੋਲੇ ਅਸੀਂ ਪੀ ਗਏ। ਪਾਰਟੀ ਦੇ ਵਿੱਚ ਗਲਤ ਰਵਾਇਤ ਪੈ ਰਹੀ ਹੈ। ਹਰਜੀਤ ਗਰੇਵਾਲ ਦਾ ਇਹ ਕਹਿਣਾ ਹੈ ਪੁਰਾਣੇ ਲੀਡਰ ਸਾਈਡ ਲਾਈਨ ਕੀਤੇ ਗਏ ਨੇ, ਹਾਰੇ ਹੋਏ ਬਿੱਟੂ ਨੂੰ ਮੰਤਰੀ ਬਣਾਇਆ ਹੈ, ਸਾਡੀ ਅਹਿਮੀਅਤ ਨਹੀਂ ਸਮਝੀ ਗਈ। ਕੰਗਨਾ ਤੇ ਬਿੱਟੂ ਨੂੰ ਬਿਆਨਬਾਜ਼ੀ ਤੋਂ ਗੁਰੇਜ਼ ਕਰਨ ਦੀ ਸਲਾਹ ਦਿੱਤੀ ਗਈ ਹੈ। ਚਾਹੇ ਐਮਪੀ ਚਾਹੇ ਮੰਤਰੀ ਕੜਵਾਹਟ ਵਾਲੇ ਬਿਆਨ ਨਾ ਦੇਣ, ਕਈ ਵਾਰ ਛੋਟੇ ਜਿਹੇ ਬਿਆਨ ਵੀ ਲਾਂਬੂ ਲਾ ਦਿੰਦੇ ਨੇ। ਤਾਂ ਹਰਜੀਤ ਗਰੇਵਾਲ ਦੇ ਵੱਲੋਂ ਇਹ ਕਿਹਾ ਗਿਆ ਹੈ ਔਰ ਉਹਨਾਂ ਦਾ ਦਰਦ ਛਲਕਿਆ ਹੈ। ਉਹਨਾਂ ਕਿਹਾ ਕਿ ਮੈਂ ਤਾਂ ਸਧਾਰਨ ਵਰਕਰ, ਬਿੱਟੂ ਕਿਉਂ ਮੰਨਣਗੇ ਮੇਰੀ ਅਪੀਲ, ਪਾਰਟੀ ਕੜਵਾਹਟ ਵਾਲੇ ਬਿਆਨ ਨਹੀਂ ਦਵਾਉਂਦੀ ਔਰ ਫਿਲਮ ਦੀ ਪ੍ਰਮੋਸ਼ਨ ਦੇ ਲਈ ਕੰਗਨਾ ਬਿਆਨਬਾਜ਼ੀ ਕਰ ਰਹੀ ਹੈ। ਸੋ ਦੱਸ ਦਈਏ ਕਿ ਹਰਜੀਤ ਗਰੇਵਾਲ ਬੇਸ਼ੱਕ ਅਸੀਂ ਕਹਿ ਸਕਦੇ ਹਾਂ ਅਜੇ ਤੱਕ ਕਹਿ ਸਕਦੇ ਜੇਤੂ ਨਹੀਂ ਰਹੇ, ਪਰ ਪੁਰਾਣੇ ਆਗੂ ਨੇ ਬੀਜੇਪੀ ਦੇ ਔਰ ਉਹਨਾਂ ਨੇ ਨਵੇਂ ਆਗੂਆਂ ਨੂੰ ਇਹਨਾਂ ਦੀ ਐਂਟਰੀ ਹੋਈ ਹੈ, ਉਹਨਾਂ ਨੂੰ ਲੈ ਕੇ ਇਹ ਬਿਆਨ ਦਿੱਤਾ ਹੈ।
ਪੰਜਾਬ 'ਚ ਪਿੱਛੇ ਸਾਡੇ ਵਰਕਰਾਂ ਨੇ ਬੜਾ ਸੰਤਾਪ ਭੁਗਤਿਆ। ਸਾਲ ਡੇਢ ਸਾਲ ਜੋ ਮੈਂ ਦੇਖਿਆ, ਉਹਨਾਂ ਦੇ ਦਰਵਾਜ਼ੇ ਬੰਦ ਰਹੇ, ਪਿੱਛੇ ਦੀ ਰਸਤੇ ਖੋਲ੍ਹੇ ਉਹਨਾਂ ਨੇ, ਔਰ ਉਹਨਾਂ ਦਾ ਹਾਲ ਚਾਲ ਪੁੱਛਣ ਵਾਲਾ ਵੀ ਕੋਈ ਨਹੀਂ ਸੀ। ਉਹਨਾਂ ਦਾ ਹਾਲ ਚਾਲ ਪੁੱਛਣ ਵਾਲਾ ਵੀ ਕੋਈ ਨਹੀਂ ਸੀ। ਤੇ ਸਾਡੇ ਵਰਕਰ ਬਹੁਤੇ ਗਰੀਬ ਨੇ, ਸਾਡੇ 'ਚ ਹੁਣੇ ਹੀ ਜ਼ਿਆਦਾ ਅਮੀਰ ਤਾਂ ਸ਼ਾਮਲ ਹੋਏ ਆ, ਪਹਿਲਾਂ ਤਾਂ ਗਰੀਬ ਹੀ ਪਾਰਟੀ ਸੀ ਇਹ। ਤੇ ਪੰਜਾਬ 'ਚ ਅਸੀਂ ਬਿਲਕੁਲ ਸੱਤਾ ਤੋਂ ਇੱਕ ਤਰ੍ਹਾਂ ਬਾਹਰ ਹੀ ਰਹੇ, ਅਕਾਲੀ ਦਲ ਦੇ ਹੀ ਭਾਗੀਦਾਰ ਹੁੰਦੇ ਸੀ। ਦੋ ਚਾਰ ਮਿਨਿਸਟਰਾਂ ਦੀ ਕੋਈ ਗੱਲਬਾਤ ਸੁਣਦਾ ਸੀ, ਬਾਕੀ ਵਰਕਰ ਤਾਂ ਵਿਚਾਰੇ ਉਦਾਂ ਹੀ ਹੁੰਦੇ ਸੀ। ਉਸ ਵੇਲੇ ਤਾਂ ਅਕਾਲੀ ਸਰਕਾਰ 'ਚ ਤਾਂ ਸਾਡੀ ਇਹ ਦੁਰਦਸ਼ਾ ਹੁੰਦੀ ਸੀ ਕਿ ਕਾਂਗਰਸ 'ਚ ਉਹਨੇ ਅਸੀਂ ਪ੍ਰਤਾੜਿਤ ਨਹੀਂ ਕੀਤੇ ਜਾਂਦੇ ਸੀ, ਪਰੇਸ਼ਾਨ ਨਹੀਂ ਹੁੰਦੇ ਸੀ, ਮੁਕੱਦਮੇ ਨਹੀਂ ਝੂਠੇ ਬਣਦੇ ਸੀ ਜਿੰਨੇ ਅਕਾਲੀ ਸਰਕਾਰ 'ਚ ਬਣ ਜਾਂਦੇ ਸੀ, ਚਾਹੇ ਗਠਬੰਧਨ ਹੀ ਹੁੰਦਾ ਸੀ। ਪਰ ਅਸੀਂ ਪੰਜਾਬ ਦੀ ਏਕਤਾ ਅਖੰਡਤਾ ਲਈ ਸਾਡੇ ਵਰਕਰ, ਬਹਾਦਰ ਵਰਕਰ, ਉਹ ਸਹਿੰਦੇ ਰਹੇ। ਤੇ ਅੱਜ ਮੈਂ ਇਹ ਸਮਝਦਾ ਕਿ ਕੁਝ ਲੋਕਾਂ ਨੂੰ ਸੋਚਣਾ ਪਊਗਾ, ਜਿਹੜੇ ਨਵੇਂ-ਨਵੇਂ ਲੋਕ ਪੰਜਾਬ 'ਚ ਆਏ ਨੇ ਔਰ ਸੰਗਠਨ ਦਾ ਵੀ ਕੰਮ ਦੇਖ ਰਹੇ ਆ, ਉਹ ਕਹਿੰਦੇ ਜੀ ਇਸ ਤਰ੍ਹਾਂ ਦੀ ਵੀ ਇੱਕ ਵਿਚਾਰ ਫੈਲਾਇਆ ਜਾ ਰਿਹਾ ਕਿ ਪੰਜਾਬ 'ਚ ਪੁਰਾਣੇ ਵਰਕਰਾਂ ਨੇ ਕੀ ਕਰ ਲਿਆ। ਅਰੇ ਬਈ, ਤੁਸੀਂ 23 ਸੀਟਾਂ ਲੜਦੇ ਸੀ, 19 ਅਸੀਂ ਜਿੱਤ ਕੇ ਦਿੱਤੀਆਂ, ਹੋਰ ਪੁਰਾਣੇ ਕੀ ਕਰਦੇ ਨੇ? ਇੱਕ ਸੋਚ ਗਲਤ ਆ।
ਇਹ ਤੁਸੀਂ ਕਿਹਨਾਂ ਵੱਲ ਇਸ਼ਾਰਾ ਕਰ ਰਹੇ ਹੋ?
ਕਈ ਲੋਕ ਨੇ ਜਿਹੜੇ ਇਦਾਂ ਦੀਆਂ ਗੱਲਾਂ ਬੋਲਦੇ ਆ।
ਨਹੀਂ, ਖੁੱਲ ਕੇ ਨਾਮ ਦੱਸੋ ਨਾ। ਹਰਜੀਤ ਗਰੇਵਾਲ ਖੁੱਲ ਕੇ ਨਾਮ ਲੈਂਦੇ ਆ।
ਨਹੀਂ ਨਹੀਂ,
ਨਵੇਂ ਨਵੇਂ ਕਿਹੜੇ ਆਏ? ਨਵੇਂ ਨਵੇਂ ਤਾਂ ਸੁਨੀਲ ਜਾਖੜ ਆਏ ਆ, ਨਵੇਂ ਨਵੇਂ ਤਾਂ ਰਵਨੀਤ ਸਿੰਘ ਬਿੱਟੂ ਆਏ ਆ।
ਨਹੀਂ ਨਹੀਂ, ਅਰੇ ਭਾਈ, ਸੁਨੀਲ ਜਾਖੜ ਕੋਲ ਉਹ ਕੰਮ ਹੀ ਨਹੀਂ ਹੈ। ਉਹ ਬਹੁਤ ਵਧੀਆ ਇਨਸਾਨ ਆ, ਮੈਂ ਬਹੁਤ ਹੀ ਸਤਿਕਾਰ ਕਰਦਾ।
ਤੇ ਫਿਰ ਰਵਨੀਤ ਬਿੱਟੂ ਨੂੰ ਕਹਿ ਰਹੇ ਹੋ?
ਨਹੀਂ, ਮੈਂ ਇਹ ਰਵਨੀਤ ਬਿੱਟੂ ਨੂੰ ਨਹੀਂ ਕਹਿ ਰਿਹਾ, ਇਹ ਜੋ ਸੰਗਠਨ ਦਾ ਕੰਮ ਦੇਖਦੇ ਆ ਮੈਂ ਉਹਨਾਂ ਨੂੰ ਕਹਿ ਰਿਹਾ।
ਹਾਂ, ਕੌਣ ਨੇ? ਨਾ ਮੈਨੂੰ ਨਹੀਂ ਪਤਾ ਨਾ ਸੰਗਠਨ ਕੌਣ ਦੇਖਦਾ।
ਤੁਸੀਂ ਪਤਾ ਕਰ ਲੈਣਾ ਬਾਅਦ ਚ, ਮੈਂ ਨਾਂ ਲੈਣਾ ਮਰਿਆਦਾ ਨਹੀਂ ਹੈ। ਮੈਂ ਲੋਕਾਂ ਨੂੰ ਮਰਿਆਦਾ ਦੀ ਗੱਲ ਕਰਦਾ ਕਿ ਵੀ ਉਹਦਾ ਪਾਲਣ ਕਰੋ ਤੇ ਖੁਦ ਮੈਂ ਉਸ ਨੂੰ ਤੋੜਾਂ। ਰਵਨੀਤ ਬਿੱਟੂ ਦਾ ਤਾਂ ਇੰਨਾ ਹੀ ਆ ਕਿ ਜਿਹੜਾ ਉਹ ਰਾਹੁਲ ਗਾਂਧੀ ਜੀ ਬਾਰੇ ਬੋਲਦੇ ਆ,
ਹਾਂ,
ਬੋਲਣ, ਬਹੁਤ ਸਾਰੀਆਂ ਗੱਲਾਂ ਉਹਨਾਂ ਦੀਆਂ ਗਲਤ ਨੇ, ਵਿਰੋਧ ਵੀ ਕਰਨਾ ਚਾਹੀਦਾ, ਧਰਨੇ ਪ੍ਰਦਰਸ਼ਨ ਵੀ ਕਰਨ, ਪਰ ਇਸ ਤਰ੍ਹਾਂ ਜੇ ਜੋ ਭਾਸ਼ਾ ਅਸੀਂ ਉਹਨਾਂ ਲਈ ਬੋਲ ਰਹੇ ਹਾਂ, ਇੱਕ ਆਪੋਜੀਸ਼ਨ ਲੀਡਰ ਨੇ ਸਾਡੇ ਕੰਟਰੀ ਦੇ, ਤੇ ਉਹ ਉਹਨਾਂ ਦਾ ਵਿਰੋਧ ਅਸੀਂ ਪ੍ਰਦਰਸ਼ਨ ਕਰਕੇ ਕਰ ਸਕਦੇ ਹਾਂ, ਪਰ ਇਸ ਤਰ੍ਹਾਂ ਦੀ ਭਾਸ਼ਾ ਨੂੰ ਕੁਝ ਸੱਭਿਆ ਜਿਹਾ ਟੱਚ ਦੇ ਕੇ ਉਸ ਤਰ੍ਹਾਂ ਬੋਲ ਸਕਦੇ ਹਾਂ, ਹਨਾ, ਤੇ ਉਹ ਜ਼ਰੂਰ ਧਿਆਨ ਰੱਖਣਾ ਚਾਹੀਦਾ।
ਉਹ ਤਾਂ ਅੱਤਵਾਦੀ ਕਹਿ ਰਹੇ, ਕਹਿੰਦੇ ਦੇਸ਼ ਦਾ ਨੰਬਰ 1 ਅੱਤਵਾਦੀ ਹੈ ਰਾਹੁਲ ਗਾਂਧੀ। ਦੇਸ਼ ਦਾ ਨੰਬਰ 1 ਅੱਤਵਾਦੀ ਹੈ? ਹਰਜੀਤ ਗਰੇਵਾਲ ਨੂੰ ਲੱਗਦਾ ਹੈ ਰਾਹੁਲ ਗਾਂਧੀ ਹੈ?
ਮੈਨੂੰ ਲੱਗਦਾ ਵੀ ਹੋਵੇ ਤਾਂ ਮੈਂ ਐਸੀ ਭਾਸ਼ਾ ਨਹੀਂ ਬੋਲੂੰਗਾ, ਐਸੀ ਭਾਸ਼ਾ ਮੈਂ ਨਹੀਂ ਬੋਲੂੰਗਾ, ਠੀਕ ਹੈ।
ਹਾਂ,
ਤੇ ਇਹ ਠੀਕ ਆ ਕਿ ਉਹ ਜੋ ਕੁਝ ਕਰ ਰਹੇ ਆ, ਜੋ ਚਾਈਨਾ ਔਰ ਪਾਕਿਸਤਾਨ ਨੇ ਬੋਲਣਾ ਹੁੰਦਾ ਉਹ 2 ਦਿਨ ਬਾਅਦ ਬੋਲਦੇ ਆ, ਇਹ 2 ਦਿਨ ਪਹਿਲਾਂ ਬੋਲ ਦਿੰਦੇ ਆ। ਗਲਤੀ ਆ ਹੈਗੀ ਆ ਉਹਦੇ 'ਚ। ਤੇ ਇਹਨਾਂ ਨੂੰ ਜਿੱਦਾਂ ਹੁਣ ਅਟਲ ਜੀ ਵਿਦੇਸ਼ 'ਚ ਗਏ ਸੀ, ਨਰਸਿਮਹਾ ਰਾਓ ਦੀ ਕਾਂਗਰਸ ਦੀ ਸਰਕਾਰ ਸੀ, ਰਾਹੁਲ ਗਾਂਧੀ ਦੀ ਸਰਕਾਰ ਸੀ, ਇਹਨਾਂ ਨੇ ਹੀ ਭੇਜੇ ਸੀ। ਮਨਮੋਹਨ ਸਿੰਘ ਜੀ ਵਿੱਤ ਮੰਤਰੀ ਸੀ, ਨਹੀਂ ਉਹਨਾਂ ਨੇ ਭੇਜੇ ਸੀ UNO 'ਚ ਨਰਸਿਮਹਾ ਰਾਓ ਜੀ ਨੇ।
ਰਾਜੀਵ ਗਾਂਧੀ।
ਉਹਨਾਂ ਨੇ ਉੱਥੇ ਜਾ ਕੇ ਸਰਕਾਰ ਦਾ ਪੂਰਾ ਪੱਖ ਰੱਖਿਆ, ਪੂਰਾ ਦੇਸ਼ ਦਾ ਪੱਖ ਰੱਖਿਆ ਔਰ ਪ੍ਰਧਾਨ ਮੰਤਰੀ ਦਾ ਵੀ ਰੱਖਿਆ। ਜਦੋਂ ਵਾਪਸ ਆਏ ਤਾਂ ਬੀਜੇਪੀ ਦੇ ਲੋਕਾਂ ਨੇ ਵੀ ਉਹਨਾਂ ਨੂੰ ਕੁਐਸਚਨ ਕੀਤਾ, ਬਾਕੀਆਂ ਨੇ ਵੀ ਕੀਤਾ ਵੀ ਇਹ ਤੁਸੀਂ ਕੀਤਾ, ਆਪਾਂ ਤਾਂ ਇਹਨਾਂ ਦੇ ਵਿਰੋਧੀ ਹਾਂ।
ਪਰ ਤੁਹਾਨੂੰ ਲੱਗਦਾ ਹੈ ਕਿ ਰਵਨੀਤ ਬਿੱਟੂ ਜਾਂ ਕੰਗਨਾ ਦੇ ਬਿਆਨਾਂ ਦੇ ਨਾਲ ਜਿਹੜਾ ਭਾਜਪਾ ਦਾ ਵਰਕਰ, ਜਿਹਨੂੰ ਤੁਸੀਂ ਗਰੀਬ ਆਖ ਰਹੇ ਹੋ, ਉਹਨਾਂ ਦੀਆਂ ਮੁਸ਼ਕਲਾਂ ਵੱਧ ਜਾਂਦੀਆਂ ਨੇ? ਪਹਿਲਾਂ ਵੀ ਕਿਸਾਨ ਅੰਦੋਲਨ ਦੀ ਵਜ੍ਹਾ ਕਰਕੇ ਬਹੁਤ ਨੁਕਸਾਨ ਹੋਇਆ। ਰਵਨੀਤ ਬਿੱਟੂ ਤੇ ਕੰਗਨਾ ਦੇ ਬਿਆਨ ਨੁਕਸਾਨ ਕਰਦੇ ਆ ਪੰਜਾਬ 'ਚ?
ਮੈਂ ਤੁਹਾਡੀ ਸਾਰੀ ਗੱਲ ਦਾ ਜਵਾਬ ਦਿੰਦਾ, ਪਹਿਲਾਂ ਜਿਹੜੀ ਗੱਲ ਵਿੱਚ ਰਹਿ ਗਈ ਉਹ ਦੱਸਦੇ ਹਾਂ, ਨਹੀਂ ਤਾਂ ਅਧੂਰੀ ਰਹਿ ਜਾਊ। ਤਾਂ ਉਹਨਾਂ ਨੇ, ਅਟਲ ਜੀ ਨੇ ਕਿਹਾ ਵੀ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਹੁੰਦਾ, ਇਕੱਲਾ ਉਹਨਾਂ ਦਾ ਜਾਂ ਸਾਡਾ ਇਦਾਂ ਨਹੀਂ ਹੁੰਦਾ, ਸਾਰੀਆਂ ਪਾਰਟੀਆਂ ਦਾ ਹੁੰਦਾ, ਪੂਰੇ ਦੇਸ਼ ਦਾ। ਔਰ ਸਰਕਾਰ ਵੀ ਦੇਸ਼ ਦੀ ਹੈ, ਦੇਸ਼ ਵੀ ਸਾਡਾ। ਤੇ ਮੈਂ ਦੇਸ਼ ਦਾ ਪੱਖ ਰੱਖਿਆ ਤੇ ਪ੍ਰਧਾਨ ਮੰਤਰੀ ਦਾ ਵੀ ਰੱਖਿਆ, ਆਪਦੀ ਸਰਕਾਰ ਦਾ ਵੀ ਰੱਖਿਆ। ਹੁਣ ਜਿਹੜਾ ਵਿਰੋਧ ਕਰਨਾ ਮੈਂ ਇੱਥੇ ਕਰੂੰਗਾ, ਇੱਥੇ ਗੱਲ ਕਰਾਂਗੇ ਜੋ ਉਹ ਗਲਤ ਕਰ ਰਹੇ ਆ। ਇਹ ਉਹਨਾਂ ਨੇ ਕਿਹਾ ਸੀ, ਤਾਂ ਉਸੇ ਮਰਿਆਦਾ ਦਾ ਰਾਹੁਲ ਜੀ ਨੂੰ ਹੋਇਆ ਸਾਰੇ।
ਔਰ ਇਹਨਾਂ ਬਿਆਨਾਂ ਨੂੰ ਲੈ ਕੇ ਤੁਸੀਂ ਪਾਰਟੀ ਹਾਈ ਕਮਾਨ ਨੂੰ ਕਿਹਾ ਨਹੀਂ ਕਿ ਪੰਜਾਬ ਦੇ ਵਿੱਚ ਬੀਜੇਪੀ ਦਾ ਨੁਕਸਾਨ ਹੁੰਦਾ, ਬੀਜੇਪੀ ਦੇ ਵਰਕਰ ਭੱਜ ਜਾਂਦੇ ਆ ਜਾਂ ਛੱਡ ਜਾਂਦੇ ਆ ਜਾਂ ਉਹਨਾਂ ਕੁੱਟੇ ਜਾਂਦੇ ਆ?
ਇਦਾਂ ਕਿ ਜੋ ਕਹਿਣਾ ਸੀ ਉਹ ਮੈਂ ਤਾਂ ਟੀਵੀ ਤੇ ਵੀ ਕਹਿਤਾ, ਠੀਕ ਹੈ ਨਾ ਗੱਲ, ਮੈਂ ਤਾਂ ਟੀਵੀ ਤੇ ਵੀ ਕਹਿਤਾ।
ਹਾਂ,
ਜੇ ਮੈਂ ਗਲਤ ਕਿਹਾ ਤਾਂ ਮੈਨੂੰ ਪਾਰਟੀ ਚੋਂ ਕੱਢ ਦਿੰਦੇ ਆ। ਹੁਣ ਸੋਮ ਪ੍ਰਕਾਸ਼ ਜੀ ਨੇ ਵੀ ਕਹਿਤਾ, ਠੀਕ ਹੈ ਨਾ ਗੱਲ, ਹੌਲੀ ਹੌਲੀ ਪੂਰਾ ਪੰਜਾਬ ਕਹੂਗਾ ਇਹਨਾਂ ਗੱਲਾਂ ਨੂੰ ਕਿ ਇਹ ਗਲਤ ਨੇ, ਨਾ ਕਰੋ। ਤੇ ਇਸ ਲਈ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸਾਨੂੰ ਆਪਸ 'ਚ ਪ੍ਰੇਮ ਹੀ ਰੱਖਣਾ ਚਾਹੀਦਾ ਸਾਰਿਆਂ ਨਾਲ। ਔਰ ਦੂਸਰੇ ਕੋਈ ਸਾਡੇ ਅਸੀਂ ਬੀਜੇਪੀ 'ਚ ਹਾਂ, ਉਹ ਕਾਂਗਰਸ 'ਚ ਨੇ ਕੁਝ ਲੋਕ, ਕੁਛ ਆਮ ਆਦਮੀ 'ਚ ਨੇ, ਅਸੀਂ ਇੱਕ ਦੂਜੇ ਦੇ ਵਿਰੋਧੀ ਤਾਂ ਹੋ ਸਕਦੇ ਹਾਂ, ਉਹ ਤਾਂ ਹੈਗੇ ਹੀ ਆ, ਵਿਚਾਰਧਾਰਕ ਵਿਰੋਧੀ ਆ, ਦੁਸ਼ਮਣ ਤਾਂ ਨਹੀਂ ਹੈਗੇ।
ਕੁਝ ਕਹਿਣਾ ਚਾਹੋਗੇ ਬਿੱਟੂ ਸਾਹਿਬ ਨੂੰ?
ਨਹੀਂ, ਮੇਰੀ ਗੱਲ ਉਹ ਕਿਉਂ ਸੁਣਨਗੇ ਜੀ? ਮੇਰੀ ਪਾਰਟੀ 'ਚ ਉਹ ਬਾਅਦ 'ਚ ਆਏ ਤੇ ਬਾਅਦ 'ਚ ਆ ਕੇ ਬੜੇ ਨੇਤਾ ਬਣ ਗਏ, ਹਾਂਜੀ। ਤੇ ਸਾਨੂੰ ਤਾਂ ਉਹ ਕੜਵੇ ਸ਼ਬਦ ਵੀ ਕਹਿੰਦੇ ਰਹੇ, ਅਸੀਂ ਤਾਂ ਉਹ ਵੀ ਪੀ ਗਏ, ਕਿਉਂਕਿ ਹਾਈ ਕਮਾਂਡ ਨੇ ਤਾਂ ਐਸਾ ਕਰਤਾ ਕਿ ਜਿਹੜੇ ਸਾਡੇ ਸਿਰ ਜੁੱਤੀਆਂ ਮਾਰਦੇ ਸੀ ਉਹੀ ਅੱਗੇ ਬਿਠਾਤੇ ਸਾਰੇ। ਤੇ ਇਹ ਪਰੰਪਰਾਵਾਂ ਗਲਤ ਪੈ ਰਹੀਆਂ ਨੇ। ਸਾਡੀ ਪਾਰਟੀ ਇਦਾਂ ਦੀ ਨਹੀਂ ਸੀ, ਨਾ ਇਦਾਂ ਦੀ ਹੈ। ਔਰ ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਸਮਝ ਨਹੀਂ ਅਜੇ ਆ ਰਿਹਾ। ਜਦੋਂ ਸਮਝ ਆਊਗਾ, ਮੈਂ ਫਿਰ ਤੁਹਾਨੂੰ ਦੱਸ ਦੂੰਗਾ।
ਕੁਝ ਨਹੀਂ ਕਹਿਣਾ ਚਾਹੋਗੇ?
ਹੁਣ ਕੀ ਕਹਾਂ?
ਨਸੀਹਤ ਕਈ ਵਾਰੀ ਬੰਦਾ ਦੇ ਦਿੰਦਾ, ਤੁਹਾਡਾ ਤਜਰਬਾ, ਤੁਸੀਂ ਪਾਰਟੀ ਤੇ ਵਰਕਰਾਂ ਨੂੰ ਸਮਝਦੇ ਹੋ।
ਮੇਰੇ ਤਜਰਬੇ ਦੀ, ਮੈਂ ਪਾਰਟੀ ਦੇ ਵਰਕਰ ਅਲੱਗ ਗੱਲ ਹੈ ਜੀ।
ਨਹੀਂ, ਉਹਨਾਂ ਦਾ ਸੁਨੇਹਾ ਤਾਂ ਦੇ ਹੀ ਸਕਦੇ।
ਇਹ ਤਾਂ ਲੀਡਰ ਬਣ ਕੇ ਆਏ ਨੇ, ਵਰਕਰ ਬਣ ਕੇ ਥੋੜਾ ਆਏ ਨੇ, ਠੀਕ ਹੈ ਨਾ? ਵਰਕਰਾਂ ਨੂੰ ਤਾਂ ਮੈਂ ਨਸੀਹਤ ਦੇ ਸਕਦਾ, ਸਾਰਿਆਂ ਨਾਲ ਹੀ ਪ੍ਰੇਮ ਆ ਮੇਰਾ ਤਾਂ।
ਅਪੀਲ ਕਰ ਸਕਦੇ ਹੋ ਤੁਸੀਂ?
ਨਹੀਂ, ਅਪੀਲ ਵੀ ਮੇਰੇ ਵਰਗੇ ਦੀ ਕਿਉਂ ਮੰਨੂਗਾ? ਮੈਂ ਕੀ ਹਾਂ ਜੀ? ਮੈਂ ਤਾਂ ਇੱਕ ਸਧਾਰਨ ਪਰਿਵਾਰ ਦਾ, ਸਧਾਰਨ ਕਿਸਾਨ ਪਰਿਵਾਰ ਚੋਂ ਹੈਗਾ ਜੀ, ਸਧਾਰਨ ਵਰਕਰ ਹਾਂ ਪਾਰਟੀ ਦਾ। ਮੇਰੀ ਅਪੀਲ ਕਿਉਂ ਮੰਨਣਗੇ? ਮੈਂ ਕਿਉਂ ਕੋਈ ਅਪੀਲ ਉਹਨਾਂ ਨੂੰ ਕਰਾਂ? ਇਹਨੂੰ ਕਰਾਂ
ਪਰ ਪੁਰਾਣਾ ਬੀਜੇਪੀ ਦਾ ਲੀਡਰ ਇਹ ਕਿਉਂ ਮਹਿਸੂਸ ਕਰ ਰਿਹਾ ਹੈ ਕਿ ਉਹ ਬੀਜੇਪੀ ਨਹੀਂ ਹੈ ਜਿਸ ਦੇ ਲਈ ਅਸੀਂ ਸਾਰੀ ਜ਼ਿੰਦਗੀ ਲਗਾਈ? ਅੱਜ ਅਮੀਰ, ਤੁਸੀਂ ਕਿਹਾ ਅਮੀਰ ਲੋਕ ਆ ਰਹੇ ਆ ਜਿਹੜੇ ਲੀਡਰ ਬਣ ਰਹੇ ਆ।
ਨਹੀਂ, ਆਉਣ, ਪੈਸੇ ਵਾਲੇ ਵੀ ਆਉਣੇ ਚਾਹੀਦੇ ਆ, ਉਹ ਗੱਲ ਨਹੀਂ ਹੈ, ਪਰ
ਉਹ ਨਹੀਂ, ਪਰ ਇਹਦੇ ਵਿੱਚ ਪੁਰਾਣਾ ਲੀਡਰ ਤੁਸੀਂ ਕਹਿ ਰਹੇ ਹੋ ਕਿ ਖਤਮ ਕੀਤਾ ਜਾ ਰਿਹਾ ਜਾਂ ਉਹਨੂੰ ਸਾਈਡਲਾਈਨ ਕੀਤਾ ਜਾ ਰਿਹਾ, ਕਿਉਂ ਹੈ?
ਉਹ ਤਾਂ ਕਰ ਦਿੱਤੇ, ਕਰ ਹੀ ਦਿੱਤੇ, ਹੋਰ ਕੀ ਕਰਨਾ?
ਹਾਂ,
ਠੀਕ ਹੈ ਨਾ, ਕਰ ਹੀ ਦਿੱਤੇ,
ਕਿਉਂ?
ਕਰਨ ਦਿਓ, ਕੋਈ ਨਹੀਂ।
ਜਿਨ੍ਹਾਂ ਨੇ ਪਾਰਟੀ ਨੂੰ ਜ਼ਿੰਦਗੀ ਦਿੱਤੀ, ਫਿਰ ਅਜਿਹਾ ਕੀ ਹੋਇਆ ਕਿ ਉਹਨਾਂ ਨੂੰ ਖਤਮ ਕਰਤਾ?
ਜਿਹੜੇ ਇੱਥੋਂ ਦੇ ਜ਼ਮੀਨੀ ਲੀਡਰ ਹੋਣਗੇ ਨਾ, ਉਹ ਕਦੇ ਇਦਾਂ ਦੇ ਫੈਸਲੇ ਨਹੀਂ ਲੈਣਗੇ। ਤੇ ਮੇਰਾ ਖਿਆਲ ਆ, ਚਲੋ ਦੇਰ ਆਈ ਦਰੁਸਤ ਆਈ, ਦੇਖਦੇ ਹਾਂ ਕੀ ਹੁੰਦਾ, ਪਤਾ ਲੱਗ ਜਾਊਗਾ। ਮੈਂ ਜ਼ਿਆਦਾ ਇਹਦੇ 'ਚ ਕੁਝ ਨਹੀਂ ਅਜੇ ਕਹਿਣਾ।
ਤੁਸੀਂ ਹਾਈਕਮਾਨ ਨੂੰ ਕਿਹਾ ਨਹੀਂ ਕਿ ਕਿਉਂ ਪੁਰਾਣੇ ਲੀਡਰਾਂ ਨੂੰ ਖਤਮ ਕੀਤਾ ਜਾ ਰਿਹਾ, ਅਮੀਰ ਲੀਡਰਾਂ ਨੂੰ ਲਿਆਂਦਾ ਜਾ ਰਿਹਾ?
ਹਾਈ ਕਮਾਂਡ ਜਦੋਂ ਪੁੱਛੂਗੀ ਤਾਂ ਜ਼ਰੂਰ ਦੱਸਾਂਗੇ, ਜਦੋਂ ਪੁੱਛਣਗੇ ਜ਼ਰੂਰ ਦੱਸਾਂਗੇ, ਠੀਕ ਹੈ ਨਾ? ਅੱਜ ਹੀ ਕੀ ਦੱਸਾਂ ਮੈਂ?
ਪਰ ਸਮਾਂ ਨਾ ਲੰਘ ਜਾਣਾ।
ਨਹੀਂ ਲੰਘਦਾ ਸਮਾਂ, ਸਮਾਂ ਤਾਂ ਲੋਕ ਆਉਂਦੇ ਰਹਿੰਦੇ, ਜਾਂਦੇ ਰਹਿੰਦੇ ਆ, ਤਾਂ ਦੇਸ਼ ਬਚਣਾ ਚਾਹੀਦਾ, ਬਾਕੀ ਸਭ ਠੀਕ ਹੈ।